MSP ਦਾ ਮੀਨਿੰਗ ਆ ਤੁਸੀਂ ਪੰਜਾਬ ਦੀ ਬਰਬਾਦੀ ਤੋਂ। MSP ਕਾਹਦੇ ਤੇ? ਮੈਂ ਕਣਕ ਝੋਨੇ ਤੇ ਹਰ ਇੱਕ ਜੱਟ ਨੂੰ ਨਹੀਂ, ਬਿਲਕੁਲ।
ਨਹੀਂ, ਤੁਹਾਨੂੰ ਲੱਗਦਾ ਵੀ MSP ਨਹੀਂ ਹੋਣੀ ਚਾਹੀਦੀ?
ਮੈਂ ਕਿਹਾ ਝੋਨੇ ਤੇ ਨਹੀਂ ਹੋਣੀ ਚਾਹੀਦੀ, ਝੋਨਾ ਪੰਜਾਬ ਨੇ ਬਰਬਾਦ ਕਰਤਾ। ਇਹ ਪੰਜਾਬ ਦੀ ਜਿਹੜੀ ਬਰਬਾਦੀ ਆ, ਇਹ ਪੰਜਾਬ ਦਾ ਜਿਹੜਾ ਬੋਝ ਆ ਕਿਸਾਨੀ ਦੇ ਨਾਂ ਤੇ, ਇਹ ਪੰਜਾਬ ਦੇ ਮਜ਼ਦੂਰ ਤੇ ਪੈ ਰਿਹਾ, ਦਲਿਤ ਤੇ ਪੈ ਰਿਹਾ ਹੈਗਾ, ਇਹ ਪੰਜਾਬ ਦੇ ਦੁਕਾਨਦਾਰ ਤੇ ਪੈ ਰਿਹਾ। ਭਗਵੰਤ ਮਾਨ ਉਹ ਜਲੰਧਰੋਂ ਚੋਣ ਛੱਡ ਕੇ ਵੀ ਭੱਜਿਆ ਕਰੋੜ ਦਾ ਚੈੱਕ ਦੇਣ ਦੀ ਖਾਤਰ ਖਨੌਰੀ ਬਾਰਡਰ ਤੇ। ਤਾਂ ਜਿਹੜੇ ਮਜ਼ਦੂਰ ਨੇ ਜਾਂ ਦਲਿਤ ਵਰਗ ਨੇ, ਪਲਾਟਾਂ ਦੀਆਂ ਮੰਗਾਂ ਲਈ ਜਾਂ ਕੋਈ ਹੋਰ ਮੰਗਾਂ ਲਈ, ਉਹ ਢਾਈ ਢਾਈ ਤਿੰਨ ਤਿੰਨ ਮਹੀਨੇ ਤੋਂ ਕੋਠੀਆਂ 'ਚ ਬੰਦਾ ਉਹਨੂੰ ਖਿੱਚ ਧੂਹ ਕੇ ਘੜੀਸ ਕੇ ਮਾਰਿਆ ਜਾਂਦਾ ਗਾ।
ਪਰ ਰਾਹੀ ਸਾਹਿਬ, ਜਿਹੜਾ ਛੋਟਾ ਕਿਸਾਨ ਆ ਉਹ ਵੀ ਕੁਚਲਿਆ ਜਾ ਰਿਹਾ ਨਾ।
ਹਾਂ, ਹੁਣ ਹਰ ਜੱਟ ਦੇ ਘਰ 'ਚ ਤਿੰਨ ਤਿੰਨ ਚਾਰ ਚਾਰ ਗੱਡੀਆਂ ਖੜੀਆਂ, ਹਰ ਇੱਕ ਨੇ ਕਾਰਡ ਬਣਾ ਲਏ, ਟੋਲ ਪਲਾਜ਼ਾ ਜਾਂਦਾ ਮੂਹਰੇ ਕੀਤਾ ਲੱਗ ਜਾਓ। ਇਹ ਵੀ ਇੱਕ ਕਿਸਮ ਦਾ
ਨਹੀਂ ਤਾਂ ਤੁਹਾਨੂੰ ਲੱਗਦਾ ਵੀ ਜਥੇਬੰਦੀਆਂ ਰੋਂਗ ਟਰੈਕ ਤੇ ਨੇ? ਤੁਸੀਂ
ਬਿਲਕੁਲ ਰੋਂਗ ਟਰੈਕ ਤੇ। ਜਦੋਂ ਵੀ ਇਹ ਪਹਿਲਾਂ ਦਿੱਲੀ ਦੇ ਵਿੱਚ ਗਏ ਆ, ਜਦੋਂ ਮੋਡੀਫਾਈ ਟਰੈਕਟਰ ਕੀਤੇ ਉੱਥੇ ਗਏ ਨੇ, ਮੈਂ ਇੰਨਾ ਡਰ ਗਿਆ, ਮੈਂ ਕਿਹਾ ਯਾਰ ਪੰਜਾਬ ਦਾ ਜੱਟ ਇੰਨਾ ਸ਼ਕਤੀਸ਼ਾਲੀ ਹੋ ਗਿਆ, ਇਹ ਜਿਹੜੇ ਟਰੈਕਟਰ ਆ ਖੇਤੀ ਦਾ ਸੰਦ ਨਹੀਂ, ਉਹ ਵੈਪਨ ਆ, ਉਹ ਫੜਨਗੇ ਹੁਣ ਲਾ।
ਨਹੀਂ, ਹੁਣ ਤਾਂ ਬਹੁਤ ਲੋਕਾਂ ਨੇ ਉਹਨੂੰ ਕਹਿ ਦੇਣਾ ਵੀ ਤੁਸੀਂ BJP ਦੀ ਬੋਲੀ ਬੋਲ ਰਹੇ ਹੋ।
ਤੇ ਹੁਣ ਦੂਜੇ ਨੂੰ ਜਿਹੜਾ ਹੱਕ ਦੀ ਗੱਲ ਕਰ, ਸੱਚੀ ਗੱਲ ਕਹਿੰਦਾ, ਉਹਨੂੰ BJP ਕਹਿ ਦੋ। ਇਹਨਾਂ ਕੋਲ ਹਥਿਆਰ ਆ ਨੈਰੇਟਿਵ ਦਾ। ਪਹਿਲਾਂ ਕਾਂਗਰਸੀਆਂ ਕਹਿ ਕੇ ਰਾਜ ਕਰ ਲਓ, ਹੁਣ BJP ਨੂੰ ਬਦਨਾਮ ਕਰਕੇ ਰਾਜ ਕਰ ਲਓ। ਆ ਹੁਣ ਹੰਸਰਾਜ ਹੰਸ ਨੇ ਸਵਾਲ ਉਠਾਇਆ ਵੀ ਜਦੋਂ ਮਨਪ੍ਰੀਤ ਬਾਦਲ ਗਿੱਦੜਬਾਹਾ ਚੋਣ ਲੜਿਆ, ਉਦੋਂ ਕਿਸਾਨ ਨਾ ਬੋਲੇ, ਉਹਨੂੰ ਪਤਾ ਜੱਟ ਭਰਾ ਹੈਗਾ ਸਾਡਾ। ਜਦੋਂ ਹੰਸਰਾਜ ਸੀ ਉਹਨੂੰ ਧੱਕੇ ਮਾਰਦੇ ਸੀ, ਐਂ ਕਰਦੇ ਸੀ, ਉਹ ਐ ਸੀ ਵੀ ਯਾਰ ਮਾੜਾ ਮੋਟਾ ਕੋਈ ਸਿਕਿਉਰਿਟੀ ਵਾਲਾ ਧੱਕਾ ਮਾਰ ਦੇਵੇ, ਅਸੀਂ ਡਿੱਗੀਏ, ਉੱਥੇ ਕਰੋੜ ਰੁਪਏ ਦਾ ਦਾਅਵਾ ਕਰ ਲਗੇ। 25% ਆਬਾਦੀ 26% ਕੋਲ ਤਾਂ ਹੈਗੀ 80% ਦੀ ਜ਼ਮੀਨ, ਤੇ ਜਿਹੜੀ ਬਾਕੀ ਬਚਦੀ 20% ਜ਼ਮੀਨ ਆ ਉਹ 75% ਆਬਾਦੀ ਕੋਲ ਆ। ਉਹ ਕਿਸਾਨ ਕਿਵੇਂ ਬਣ ਗਈ ਬਈ? ਉਹਨੂੰ ਕਿਸਾਨ ਕਿਵੇਂ ਕਹਿ ਦੋਗੇ? ਉਹਨੂੰ ਕਿੰਨੇ ਕਿੰਨੇ ਪਰਸੈਂਟ ਆਈ? ਹੁਣ ਤਾਂ ਇੰਨੇ ਇੰਨਾ ਉਹਨੂੰ ਪੋਟੇ ਪੋਟੇ ਜਿੰਨੀ ਆਉਂਦੀ ਹੈ 75% ਆਬਾਦੀ ਨੂੰ, ਠੀਕ ਹੈ ਨਹੀਂ?
ਤੁਸੀਂ ਧਨਾਢ ਕਿਸਾਨ ਕਿਹਨੂੰ ਮੰਨਦੇ ਹੋ?
ਤੇ ਇਸ ਕਰਕੇ ਇਹਦੇ ਵਿੱਚੋਂ ਜਿਹੜੇ ਕਿਸਾਨੀ ਕਹਿੰਦੇ ਨੇ ਵੀ ਅਸੀਂ ਇੱਥੇ ਉਹਨੂੰ ਪੰਜਾਬ ਨਾਲ ਕੋਈ ਸੰਬੰਧ ਨਹੀਂ, ਜਿੱਦੇ ਦਾਅ ਲੱਗਿਆ ਸਾਰਿਆਂ ਦੇ ਬੱਚੇ ਬੈਠਣ ਨਾਲ ਉੱਥੇ ਜਾ ਵੱਜਣਾ।
ਇਹ ਗੱਲ ਤੇ ਤੁਹਾਡਾ ਵਿਰੋਧ ਬਹੁਤ ਹੋ ਸਕਦਾ ਤੁਸੀਂ।
ਬਿਲਕੁਲ ਹੋ ਸਕਦਾ ਇਹ ਸੱਚ ਹੈ। ਕਿਸੇ ਕਿਸਾਨ ਨੂੰ ਪੁੱਛਣਾ ਬਾਈ ਜੇ ਤੈਨੂੰ ਕੈਨੇਡਾ ਦਾ ਵੀਜ਼ਾ ਮਾਰਿਆ ਸਾਲ ਮਾਰੂ, ਅਗਲਾ ਹੁਣੇ ਭੇਜ ਦੇ।
ਬਿਜਲੀ ਫ੍ਰੀ ਵਾਲੀ ਕੈਪਟਨ ਅਮਰਿੰਦਰ ਵੇਲੇ ਵੀ ਚੱਲਿਆ, ਹੁਣ ਵੀ ਚੱਲਿਆ ਬਿਜਲੀ ਫ੍ਰੀ ਵਾਲਾ, ਚੰਨੀ ਨੇ ਵੀ ਉਹ ਘਟਾਤੀ ਸੀ, ਉਹਦੇ ਚੋਂ ਬੱਸ ਕਿਰਾਏ ਵਾਲਾ, ਉਹ ਘਰਾਂ ਵਾਲਾ ਵੀ ਚੱਲ ਪਿਆ, ਵੀ ਉਹ ਕਹਿੰਦੇ ਵੀ ਮਜ਼ਦੂਰਾਂ ਲਈ ਜਾਂ ਉਸ ਵਰਗ ਲਈ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਉਹ ਵੀ ਉਹਨਾਂ ਲਈ ਆ ਕਿ ਨਹੀਂ?
ਨਹੀਂ, ਉਹਨਾਂ ਲਈ ਆਮਦਨ ਦਾ ਸਾਧਨ ਕੀ ਆ?
ਹਾਂ,
ਇਹਨਾਂ ਲਈ ਤਾਂ ਹਰ ਵਾਰੀ ਕਰਜ਼ੇ ਮਾਫ ਹੋ ਜਾਂਦਾ। ਮਜ਼ਦੂਰ ਦਾ ਕਿਹੜਾ ਕਰਜ਼ਾ ਮਾਫ ਹੁੰਦਾ? ਜਦੋਂ ਜੱਟ ਭਾਈਚਾਰਾ ਲੱਖਾਂ 'ਚ ਲਿਮਟਾਂ ਚੱਕਦਾ, ਉਹਨੂੰ ਪਤਾ ਉਹ ਖੁੱਲਾ ਪੈਸਾ ਖਰਚਦਾ, ਵਿਆਹਾਂ ਤੇ ਖਰਚਦਾ, ਗੱਡੀਆਂ ਲੈਂਦਾ, ਆਪਦੇ ਬੱਚੇ ਅੰਗਰੇਜ਼ੀ ਸਕੂਲਾਂ 'ਚ ਪੜਾਉਂਦਾ, ਉਹਦੇ ਲਈ ਇੱਕ ਉਮੀਦ ਆ ਵੀ ਯਾਰ ਹੈਗੇ ਆ ਉਗਰਾਹਾਂ ਹੁਣੀ ਬੈਠੇ ਢੰਡੇ 'ਚ ਡੰਡਾ ਪਾਈ ਵੀ ਇਹ ਤਾਂ ਮਾਫ ਹੀ ਹੋ ਜਾਣਾ, ਲਾ ਦੋ ਡੀਜੇ ਵਾਲੀਆਂ ਤੇ।
ਕੁਝ ਕੁ ਕਿਸਾਨ ਆਗੂਆਂ ਦੀ ਜੇ ਆਪਾਂ ਗੱਲ ਕਰਦੇ ਹਾਂ, ਬਹੁਤ ਚਰਚਿਤ ਚਿਹਰਾ ਜੋਗਿੰਦਰ ਸਿੰਘ ਉਗਰਾਹਾਂ, ਉਗਰਾਹਾਂ ਜਥੇਬੰਦੀ ਹੋ ਗਈ, ਇਹ ਸਰਬਨ ਸਿੰਘ ਪੰਧੇਰ ਹੋ ਗਏ, ਡੱਲੇਵਾਲ ਹੋ ਗਏ, ਰਾਜੇਵਾਲ ਹੋ ਗਏ, ਜੇ ਆਪਾਂ ਚਾਰ ਪੰਜ ਜਣਿਆਂ ਦੀ ਵਿੱਚ ਸੁਰਜੀਤ ਫੂਲ ਹੋਣੇ ਹੋ ਗਏ, ਕਾਦੀਆਂ ਹੋਣੇ, ਦਰਸ਼ਨਪਾਲ, ਇਹਨਾਂ ਚੋਂ ਬਹੁਤ ਸਾਰੀਆਂ ਜਥੇਬੰਦੀਆਂ ਮਜ਼ਦੂਰਾਂ ਦੀ ਗੱਲ ਕਰਦੀਆਂ ਤਾਂ ਹੈਗੀਆਂ ਨਾ।
ਹਾਂ ਹਾਂ ਜੀ, ਦੇਖੋ ਮਜ਼ਦੂਰ ਦੇ ਜਿਹੜੀ ਕੰਟਰਾਡਿਕਸ਼ਨ ਜੱਟ ਦੀ ਪਈ ਆ, ਜੱਟ ਦੇ ਖਿਲਾਫ ਥੋੜ੍ਹਾ ਕਹਿੰਦੇ ਵੀ ਇਹਨੂੰ ਜ਼ਮੀਨ ਵੰਡ ਕੇ ਦਿਓ।
BJP ਦੀ ਪਾਲਿਸੀ ਤੁਹਾਨੂੰ ਸਹੀ ਲੱਗਦੀ ਹੈ ਸਾਰੀ?
ਮੈਂ ਕਹਿੰਦਾ ਪਾਲਿਸੀ, ਮੈਂ ਕਿਉਂ ਕਹੂੰਗਾ ਸਹੀ ਆ, ਇਹ ਦੋਨਾਂ ਤਰ੍ਹਾਂ ਦੀ ਪਾਲਿਸੀ। ਪਰ ਪੰਜਾਬ ਦਾ ਮਤਲਬ ਕੀ ਆ ਵੀ ਤੀਜੇ ਦਿਨ ਤੁਸੀਂ ਰੇਲਾਂ ਬੰਦ ਕਰ ਦਿਓ ਪੰਜਾਬ 'ਚ, ਤੀਜੇ ਦਿਨ ਬੰਦ ਕਰ ਦਿਓ ਪੰਜਾਬ ਨੂੰ।
ਜਦੋਂ ਇਹਨਾਂ ਲੋਕਾਂ ਚੋਂ ਕੁਝ ਬੰਦੇ ਨਿਕਲ ਕੇ ਪ੍ਰਧਾਨ ਮੰਤਰੀ ਲੈਵਲ ਤੱਕ ਜਾਂ ਮੁੱਖ ਮੰਤਰੀ ਲੈਵਲ ਤੱਕ ਪਹੁੰਚੇ, ਉਹਨਾਂ ਨੇ ਵੀ ਨਹੀਂ ਫਿਰ ਸਾਰ ਲਈ।
ਹਾਂ, ਉਹਨਾਂ ਸਾਰ ਕਿੱਥੇ ਲਈ ਆ ਤੁਹਾਡੇ ਕੋਲ ਪੰਜਾਬ 'ਚ? ਪੰਜਾਬ ਦਾ ਰਾਜ ਕਿਹਦਾ, ਮੁੱਖ ਮੰਤਰੀ ਕੌਣ ਬਣਦਾ ਪੰਜਾਬ 'ਚ? ਹਾਂਜੀ,
ਪਿੱਛੇ ਚਰਨਜੀਤ ਸਿੰਘ ਚੰਨੀ ਰਹੇ ਜਾਂ ਹੋਰ ਲੋਕ।
ਉਹਨਾਂ ਨੂੰ ਚੱਲਣ ਕਿੱਥੇ ਤੋਂ 3 ਮਹੀਨੇ ਰਿਹਾ, 3 ਮਹੀਨੇ 'ਚ ਕਿੱਥੇ ਰੈਵੋਲੂਸ਼ਨ ਕਰ ਦੂ? ਉਹਦੇ ਖਿਲਾਫ ਭੰਡੀ ਪ੍ਰਚਾਰ ਕਿੱਥੇ ਕੀਤਾ? ਇਹ ਕੱਟੇ ਚੱਕਦਾ ਸੀ, ਹੋਰ ਕੀਤਾ ਸੀ ਮੀਡੀਆ 'ਚ।
ਤੁਹਾਨੂੰ ਆ ਕਿਵੇਂ ਲੱਗਦਾ ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ?
ਦੇਖੋ ਡੱਲੇਵਾਲ ਦਾ ਮੈਂ ਇਹਨਾਂ ਸਹਿਮਤ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਕਿਸਾਨੀ ਅੰਦੋਲਨ ਦੀ ਜੇ ਅਸੀਂ ਗੱਲ ਕਰਦੇ ਹਾਂ, ਖਾਸ ਕਰਕੇ ਜਿਹੜਾ ਹੁਣ ਅੰਦੋਲਨ ਚੱਲ ਰਿਹਾ ਹੈਗਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਤੇ ਉਸ ਤੋਂ ਬਾਅਦ ਜਿਹੜੀਆਂ ਮਹਾ ਪੰਚਾਇਤਾਂ ਹੋ ਰਹੀਆਂ ਹੈਗੀਆਂ, ਖਾਸ ਕਰਕੇ ਐਸਕੇਐਮ ਨੇ ਇੱਕ ਆਪਣੀ ਵੱਡੀ ਮਹਾ ਪੰਚਾਇਤ ਕੀਤੀ ਆ ਟੋਹਾਣਾ, ਫਿਰ ਹੁਣ ਇੱਕ ਮੋਗਾ ਦੇ ਵਿੱਚ ਵੱਡੀ ਇੱਕ ਕਾਨਫਰੰਸ ਆ, ਤੇ ਦੂਜੇ ਪਾਸੇ ਖਨੌਰੀ ਵੀ ਬਹੁਤ ਵੱਡਾ ਇਕੱਠ ਹੋਇਆ। ਉਸ ਅੰਦੋਲਨ ਨੂੰ ਉਹ ਲੋਕ ਜਿਹੜੇ ਬਹੁਤ ਡੂੰਘੇ ਵਿਸ਼ਿਆਂ ਦੇ ਉੱਤੇ ਬੋਲਦੇ ਵੀ ਆਏ ਨੇ, ਸਮਝਦੇ ਵੀ ਨੇ, ਉਹ ਕਿਵੇਂ ਦੇਖਦੇ ਆ, ਖਾਸ ਕਰਕੇ ਉਸ ਨੂੰ ਇਹ ਚੰਡੀਗੜ੍ਹ ਦੀਆਂ ਬਰੂਹਾਂ ਦੇ ਵਿੱਚ ਕਿਵੇਂ ਦੇਖਿਆ ਜਾ ਰਿਹਾ ਹੈਗਾ, ਉਹਦੇ ਚੋਂ ਪੰਜਾਬ ਦੇ ਲੋਕਾਂ ਨੂੰ ਜਾਂ ਖਾਸ ਕਰਕੇ ਕਿਸਾਨੀ ਨੂੰ ਤੇ ਕਿਸਾਨੀ ਨਾਲੋਂ ਵੱਡੀ ਗੱਲ ਮਜ਼ਦੂਰਾਂ ਨੂੰ ਕੁਛ ਬੈਨੀਫਿਟ ਜਾਂ ਕੁਛ ਉਹਦਾ ਨਿਕਲੂਗਾ, ਕੁਛ ਹਾਂ ਪੱਖੀ ਹੁੰਗਾਰਾ ਆਊਗਾ ਜੋ ਆਉਣ ਵਾਲੀਆਂ ਪੀੜ੍ਹੀਆਂ ਲਈ ਲਾਭਕਾਰੀ ਰਹੂਗਾ। ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਰਾਜਵਿੰਦਰ ਰਾਹੀ ਜੀ। ਰਾਹੀ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਠਾਕ ਹੋ ਜੀ?
ਠੀਕ ਠਾਕ ਹੈ ਜੀ।
ਜਿਵੇਂ ਜੀ ਮੈਂ ਭੂਮਿਕਾ ਦੇ ਵਿੱਚ ਕਿਹਾ, ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈਗਾ ਜਾਂ ਜਿਹੜੀਆਂ ਜਥੇਬੰਦੀਆਂ ਦਾ ਇੱਕ ਆਪਸ ਵਿੱਚ ਕਲੈਸ਼ ਵੀ ਆ, ਦੇਖੋ ਉਹ ਜੱਗ ਜ਼ਾਹਰ ਹੋ ਗਿਆ, ਉਹ ਪਹਿਲਾਂ ਚਲੋ ਪਰਦੇ ਦੇ ਪਿੱਛੇ ਦੀ, ਇਹ ਸਾਰੇ ਹੀ ਗੱਲ ਦੇ ਵਿੱਚੋਂ ਕੁਛ ਨਾ ਕੁਛ ਪੋਜ਼ਿਟਿਵ ਕਿਸਾਨੀ ਲਈ ਤੇ ਮਜ਼ਦੂਰਾਂ ਲਈ ਕੁਛ ਨਿਕਲੂਗਾ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ। ਦੇਖੋ ਗੱਲ ਇਹ ਆ ਵੀ ਮਜ਼ਦੂਰਾਂ ਲਈ ਤਾਂ ਕੋਈ ਪੋਜ਼ੀਟਿਵ ਨਿਕਲਣਾ ਨਹੀਂਗਾ।
ਹੂੰ
ਜਿਹੜਾ ਕਿਸਾਨੀ ਕਹਿੰਦੇ ਤੁਸੀਂ, ਕਿਸਾਨੀ ਤੋਂ ਭਾਵ ਆ ਜੱਟ ਭਾਈਚਾਰਾ ਪੰਜਾਬ ਦਾ, ਜਿਹਦੇ ਕੋਲੇ ਪੰਜਾਬ ਦੀ 80% ਦੀ ਜ਼ਮੀਨ ਆ, ਜਿਹੜਾ ਪੰਜਾਬ ਦੀ ਰਾਜਨੀਤੀ ਤੇ, ਪੰਜਾਬ ਦੇ ਧਰਮ ਤੇ, ਪੰਜਾਬ ਦੇ ਸੱਭਿਆਚਾਰ ਤੇ ਤੇ ਪੰਜਾਬ ਦੀ ਰਾਜਨੀਤੀ ਤੇ ਡੋਮੀਨੈਂਟ ਆ, 2.5 ਸਦੀਆਂ ਤੋਂ ਡੋਮੀਨੈਂਟ ਆ, ਹੁਣ ਤਾਂ ਮੁਕੰਮਲ ਤੌਰ ਤੇ ਹੋ ਗਿਆ ਨਾ।
ਜੀ। ਹੂੰ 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 ਹੂੰ
ਬਾਕੀ ਜਿਹੜੀਆਂ ਜਾਤਾਂ ਨੇ ਇਹਨੇ ਪਾਸੇ ਹਾਸ਼ੀਏ ਧੱਕੀਆਂ ਹੋਈਆਂ। ਜਿਹੜੀ ਕਿਸਾਨੀ ਸੰਕਲਪ ਆ ਕਿਸਾਨੀ ਦਾ, ਇਹਦੇ ਵਿੱਚ ਜਿਹੜੇ ਖੱਬੇ ਪੱਖੀ ਕਾਮਰੇਡ ਆ, ਮੈਂ ਕਹਿੰਦਾ ਵੀ ਉਹਨਾਂ ਨੇ ਮਾਰਕਸਵਾਦ ਲੈਨਿਨਵਾਦੀਆਂ ਮਾਓਵਾਦੀਆਂ ਨੇ ਇੱਕ ਤਰ੍ਹਾਂ ਦੀ ਬਦਕਾਰ ਭੂਮਿਕਾ ਨਿਭਾਈ ਆ।
ਹੂੰ ਹੂੰ
ਉਹਨਾਂ ਨੇ ਪੰਜਾਬ ਦੇ ਜੱਟ ਨੂੰ ਕਿਸਾਨ ਬਣਾ ਕੇ ਪੇਸ਼ ਕਰਤਾ ਵੀ ਬੜਾ ਪੀੜਤ ਆ ਇਹ ਪੀੜਤ ਆ।
ਹੂੰ ਹੂੰ
ਹੁਣ ਇਹ ਕਿਸਾਨੀ ਦੇ ਵਿੱਚ ਕੀ ਮਿਲ ਗਿਆ ਵੀ ਗਧਾ ਘੋੜਾ ਇੱਕ ਹੋ ਗਿਆ। ਇਹ 'ਚ ਲੱਖਾਂ ਚਿੱਟੇ ਦੇ ਵਪਾਰੀ ਵੀ ਆ, ਇਹ 'ਚ ਸਮਗਲਰ ਵੀ ਆ, ਇਹ 'ਚ ਗੈਂਗਸਟਰ ਵੀ ਆ, ਇਹ 'ਚ ਜਿਹੜੇ ਭਰਤਿੰਦਰ ਚਾਹਲਾ ਵਰਗੇ ਕਿਸਾਨ ਵੀ ਆ, ਮਹਾਰਾਜਾ ਰਮਿੰਦਰ ਸਿੰਘ ਵਰਗੇ ਕਿਸਾਨ ਵੀ ਆ, ਇਹਦੇ ਵਿੱਚ ਧਨੀ ਕਿਸਾਨ ਬਾਦਲ ਵਰਗੇ ਪੋਲੀਟੀਸ਼ੀਅਨ ਵੀ ਨੇ, ਇਹ ਜਿਹੜੇ ਚੰਡੀਗੜ੍ਹ ਵਗੈਰਾ 'ਚ ਬੈਠੇ ਨੇ ਕਰਨਲ ਜਨਰਲ, ਉਹ ਵੀ ਕਿਸਾਨ ਕਹਾਈ ਜਾਂਦੇ ਅਸੀਂ ਵੀ ਕਿਸਾਨ ਆ।
ਹੂੰ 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 ਹਾਂ
ਜਿਹੜੇ ਹੋਰ ਬਿਊਰੋਕਰੇਟ ਨੇ ਜਿਹਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਉਹ ਵੀ ਕਹਿੰਦੇ ਅਸੀਂ ਕਿਸਾਨ ਆ, ਸਾਰਾ ਕਿਸਾਨੀ ਦੇ ਪੁੱਤ ਆ।
ਹੂੰ
ਫਿਰ ਜਿਹੜੇ ਇੱਥੋਂ ਲੱਖਾਂ ਬੰਦੇ ਛੱਡ ਕੇ ਕੈਨੇਡਾ ਅਮਰੀਕਾ ਚਲੇ ਗਏ, ਜਿਹੜੀ ਇੱਥੋਂ ਦੇ ਪੰਜਾਬ ਦੇ ਮਤਲਬ ਐਬਸੈਂਟ ਲੈਂਡਲੋਰਡ ਨੇ, ਜਿਹੜਾ ਕੋਈ ਉੱਥੇ ਸੌਗੀ ਦਾ ਬਾਦਸ਼ਾਹ ਕਹਾਉਂਦਾ, ਕੋਈ ਉੱਥੇ ਬਦਾਮਾਂ ਦਾ ਬਾਦਸ਼ਾਹ ਕਹਾਈ ਜਾਂਦਾ, ਉਹ ਵੀ ਲੱਖਾਂ ਬੰਦੇ ਕਿਸਾਨੀ ਚ ਆ ਗਏ।
ਹੂੰ
ਜਦੋਂ ਹੁਣ ਬਿਜਲੀ ਦੀ ਗੱਲ ਆ, ਇਹ ਸਾਰੀ ਪੰਜਾਬ ਦੀ ਜਿਹੜੀ ਬਿਜਲੀ ਆ, ਜਿਹੜੀ ਕਿ 1500 ਕਰੋੜ ਦੀ ਜਾਂ 15,000 ਕਰੋੜ ਦੀ ਕਹੀ ਜਾਂਦੀ ਆ, ਉਹ ਸਾਰੇ ਬੰਦਿਆਂ ਨੂੰ ਫ੍ਰੀ ਮਿਲਦੀ ਆ।
ਹੂੰ ਹੂੰ ਹੂੰ
ਹੁਣ ਕਿਸਾਨ ਨੂੰ, ਹਰ ਇੱਕ ਕਿਸਾਨ ਦਾ ਪੁੱਤ ਖਾਈ ਜਾਂਦਾ। ਇਹਦੇ ਵਿੱਚ ਕੋਈ ਡਿਮਾਰਕੇਸ਼ਨ ਤਾਂ ਹੋਣੀ ਚਾਹੀਦੀ ਸੀ ਨਾ ਵੀ ਯਾਰ 5 ਏਕੜ ਦੇ ਜਾਂ ਜਿਹੜਾ ਬੰਦਾ ਲੋੜਵੰਦ ਆ ਉਹਨੂੰ ਮਤਲਬ ਇਹ ਬਿਜਲੀ ਮਿਲੇ।
ਹੂੰ ਹੂੰ ਹੂੰ
ਹੁਣ ਜਿਹੜੇ ਬੰਦੇ ਉੱਥੇ ਸੌਗੀ ਦੇ ਬਾਦਸ਼ਾਹ ਨੇ ਜਾਂ ਬਦਾਮਾਂ ਦੇ ਬਾਦਸ਼ਾਹ, ਇੱਥੇ ਉਹਨਾਂ ਦੇ ਵੀ 50-50 ਮੋਟਰ ਨੂੰ ਬਿਜਲੀ ਫ੍ਰੀ ਮਿਲੀ ਜਾਂਦੀ ਹੈ, ਬਾਦਲਾਂ ਨੂੰ ਬਿਜਲੀ ਫ੍ਰੀ ਮਿਲੀ ਜਾਂਦੀ ਆ।
ਹੂੰ ਹੂੰ
ਇਹ ਪੰਜਾਬ ਦੀ ਜਿਹੜੀ ਬਰਬਾਦੀ ਆ, ਇਹ ਪੰਜਾਬ ਦਾ ਜਿਹੜਾ ਬੋਝ ਆ ਕਿਸਾਨੀ ਦੇ ਨਾਂ ਤੇ, ਇਹ ਪੰਜਾਬ ਦੇ ਮਜ਼ਦੂਰ ਤੇ ਪੈ ਰਿਹਾ, ਦਲਿਤ ਤੇ ਪੈ ਰਿਹਾ ਹੈਗਾ, ਇਹ ਪੰਜਾਬ ਦੇ ਦੁਕਾਨਦਾਰ ਤੇ ਪੈ ਰਿਹਾ, ਜਿਹੜਾ ਹੋਰ ਇੱਕ ਵਰਗ ਆ ਜਿਹੜਾ ਕੰਮ ਕਰਨ ਵਾਲਾ ਕਾਰੋਬਾਰੀ ਉਹਨਾਂ ਤੇ ਪੈ ਰਿਹਾ।
ਹੂੰ ਛੋਟੇ ਕਿਸਾਨ ਤੇ, ਛੋਟੇ ਕਿਸਾਨ ਤੇ ਵੀ।
ਉਹਦੀ ਲੁੱਟ ਇਹ ਸਾਰਾ ਕੁਝ ਖਾਈ ਜਾਂਦਾ ਕਿਸਾਨੀ ਦੇ ਨਾਂ ਤੇ।
ਹੂੰ ਹੂੰ
ਇਹਦੇ ਵਿੱਚ ਮੈਂ ਕਹਿੰਦਾ ਵੀ ਜਿਹੜਾ ਕਿਸਾਨੀ ਸੰਕਲਪ ਭਰ ਕੇ ਲਿਆਂਦਾ, ਨੈਰੇਟਿਵ ਸਰਚਦਾ ਅਖਬਾਰਾਂ ਦੇ ਵਿੱਚ ਵੀ ਕਿਸਾਨ ਬਹੁਤ ਪੀੜਤ ਆ, ਕਿਸਾਨ ਬਹੁਤ ਪੀੜਤ ਆ, ਕਿਸਾਨ ਬਹੁਤ ਪੀੜਤ ਆ। ਹੁਣ ਵੀ ਤੁਸੀਂ ਦੇਖੋ ਵੀ ਸਰਕਾਰ ਆ ਭਗਵੰਤ ਮਾਨ ਦੀ, ਵੋਟਾਂ ਤਾਂ ਨੇ ਗਰੀਬ ਵਰਗ ਦੇ ਲਈ ਜਾਂ ਦਲਿਤ ਵਰਗ ਦੇ ਲੈ ਕੇ ਆਈ ਆ।
ਹੂੰ
ਦਲਿਤ ਵਰਗ ਨੇ ਬਦਲਾਅ ਦੇ ਚਾਅ 'ਚ ਵੀ ਅਸੀਂ ਬਦਲਾਅ, ਉਹਨੂੰ ਵੋਟਾਂ ਪਾਈਆਂ।
ਹੂੰ
ਉਹ ਤਾਂ 2.5 ਸਾਲ ਹੋ ਗਏ ਇਹਦੇ ਏਜੰਡੇ ਤੇ ਹੀ ਨਹੀਂ, ਉਹਨਾਂ ਲਈ ਕੋਈ ਸਕੀਮ ਨਹੀਂ। ਖੇਤੀ ਨੀਤੀ, ਖੇਤੀ ਨੀਤੀ, ਕਿਸਾਨ ਨੀਤੀ, ਕਿਸਾਨ ਨੀਤੀ, ਅਸੀਂ ਕਿਸਾਨ ਨੂੰ ਮੂਹਰੇ ਲਿਆਉਣਾ, ਅਸੀਂ ਕਿਸਾਨ ਨੂੰ ਮਰਨ ਨਹੀਂ ਦੇਣਾ। ਜਿੱਥੇ ਕਿਤੇ ਮਾੜਾ ਮੋਟਾ ਹੁੰਦਾ ਕੋਈ ਧਰਨਾ ਹੁੰਦਾ, ਭਗਵੰਤ ਮਾਨ ਉੱਥੇ ਦੇਖੋ ਜਲੰਧਰੋਂ ਚੋਣ ਛੱਡ ਕੇ ਵੀ ਭੱਜਿਆ ਕਰੋੜ ਦਾ ਚੈੱਕ ਦੇਣ ਦੀ ਖਾਤਰ ਖਨੌਰੀ ਬਾਰਡਰ ਤੇ। ਤਾਂ ਜਿਹੜੇ ਮਜ਼ਦੂਰ ਨੇ ਜਾਂ ਦਲਿਤ ਵਰਗ ਨੇ ਪਲਾਟਾਂ ਦੀਆਂ ਮੰਗਾਂ ਲਈ ਜਾਂ ਕੋਈ ਹੋਰ ਮੰਗਾਂ ਲਈ, ਉਹ 2.5-2.5 3-3 ਮਹੀਨੇ ਤੋਂ ਕੋਠੀਆਂ 'ਚ ਬੰਦਾ ਉਹਨੂੰ ਖਿੱਚ ਧੂਹ ਕੇ ਘੜੀਸ ਕੇ ਮਾਰਿਆ ਜਾਂਦਾ ਗਾ।
ਪਰ ਰਾਹੀ ਸਾਹਿਬ, ਜਿਹੜਾ ਛੋਟਾ ਕਿਸਾਨ ਆ ਉਹ ਤਾਂ ਉਹ ਵੀ ਕੁਚਲਿਆ ਜਾ ਰਿਹਾ ਨਾ।
ਹਾਂ, ਜਿਹੜਾ ਕੁਚਲਾ ਜਾ ਰਿਹਾ ਉਹਦੇ 'ਚ ਜਿਹੜਾ ਕੁਚਲਾ ਜਾ ਰਿਹਾ ਕਿਸਾਨ, ਉਹਦੇ ਵਿੱਚ ਜਿਹੜਾ ਲੈਂਡਲਾਰਡ ਬੈਠੇ ਨੇ ਬੰਦੇ, ਜਾਂ ਇੱਥੋਂ ਮਤਲਬ ਮੈਂ ਕਹਿੰਦਾ ਪਹਿਲਾਂ ਕਹਿੰਦਾ ਐਬਸੈਂਟ ਲੈਂਡਲਾਰਡ ਵਿਦੇਸ਼ਾਂ ਚਲੇ ਗਏ, ਜਾਂ ਇੱਥੋਂ ਤਕੜਾ ਕਿਸਾਨ ਆ ਜਾਂ ਗੈਂਗਸਟਰ ਨੇ, ਜਾਂ ਇੱਥੋਂ ਦੀ ਬਿਊਰੋਕ੍ਰੇਸੀ ਬੈਠੀ ਆ, ਉਹ ਜ਼ਮੀਨਾਂ ਠੇਕੇ ਦਿੰਦੇ ਆ ਛੋਟੇ ਕਿਸਾਨ ਨੂੰ, ਉਹ ਤਾਂ ਉਹਦੀ ਲੁੱਟ ਕਰ ਰਹੀ ਆ।
ਹੂੰ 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 ਹੂੰ
ਤੁਸੀਂ ਉਹਨੂੰ ਵੀ ਉਹੀ ਸਹੂਲਤਾਂ ਕਹਿੰਦੇ ਆ ਵੀ ਸਾਲੇ ਬਿਊਰੋਕਰੇਟ ਨੂੰ ਵੀ ਉਹੀ ਸਹੂਲਤਾਂ ਦੇ ਦਿਓ, ਗੈਂਗਸਟਰ ਨੂੰ ਵੀ ਦੇ ਦਿਓ, ਤੇ ਜਾ ਕੇ ਜਿਹੜੇ ਮਤਲਬ ਚਿੱਟੇ ਦੇ ਵਪਾਰੀ ਆ ਪੰਜਾਬ ਬਰਬਾਦ ਕਰਤਾ, ਪੋਲੀਟੀਸ਼ੀਅਨ ਨੂੰ ਵੀ ਉਹੀ ਦੇ ਦਿਓ। ਜਿਹੜੀ ਬਿਊਰੋਕ੍ਰੇਸੀ ਆ ਜਾਂ ਕਰਨਲ ਜਨਰਲ ਨੇ ਬੈਠੇ ਸਦੀਆਂ ਤੋਂ ਉੱਥੇ ਦੋ ਦੋ ਚਾਰ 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 ਕਨਾਲ ਦੀਆਂ ਕੋਠੀਆਂ ਪਈ ਚੰਡੀਗੜ੍ਹਾਂ 'ਚ, ਉਹਨਾਂ ਨੂੰ ਵੀ MSP ਦੇ ਦਿਓ।
ਹੂੰ
ਉਹ ਤਾਂ ਸਾਡੀ ਉਹਨਾਂ ਛੋਟੇ ਕਿਸਾਨ ਨੂੰ ਜਦੋਂ ਜ਼ਮੀਨ ਠੇਕੇ ਦਿੰਦੇ ਆ 70-70 ਹਜ਼ਾਰ 'ਚ, 80-80 ਹਜ਼ਾਰ 'ਚ, ਇਹਦਾ ਛੋਟੇ ਕਿਸਾਨ ਦੀ ਲੁੱਟ ਕਰਦੇ ਨੇ।
ਪਰ ਇੱਕ ਹੂੰ ਪਰ ਰਾਹੀ ਸਾਹਿਬ,
ਤੁਹਾਨੂੰ ਕਿਤੇ ਨਖੇੜੇ ਦੀ ਲਕੀਰ ਖਿੱਚਣੀ ਪਊ ਵੀ ਯਾਰ ਇਹਨਾਂ ਨੂੰ ਬਿੱਲ ਬਾਹਰ ਕੱਢੋ, ਇਹਨਾਂ ਤੇ ਖੇਤੀ ਟੈਕਸ ਲਾਓ, ਇਹਨਾਂ ਨੂੰ ਕੋਈ ਸਹੂਲਤ ਨਹੀਂ ਚਾਹੀਦੀ।
ਹਾਂ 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 ਹਾਂ
ਆਹ ਲੋੜਵੰਦ ਆ ਇਹ ਕਿਸਾਨੀ ਨੂੰ ਖੁਦ ਹੀ ਆਪਣਾ ਚਾਰਟਰ ਪੇਸ਼ ਕਰਨਾ ਚਾਹੀਦਾ ਵੀ ਇੰਨੀ ਕਿਸਾਨੀ ਜਿਹੜੀ 2.5-3 ਕਿੱਲਿਆਂ ਦਾ 5 ਕਿੱਲਿਆਂ ਦਾ ਕਿਸਾਨ ਆ, ਜਿਹੜਾ ਹੱਥੀਂ ਕੰਮ ਕਰਦਾ ਜਾਂ ਜਿਹਦਾ ਪਰਿਵਾਰ ਕੰਮ ਕਰਦਾ ਜਾਂ ਜਿਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਦੇ ਲਈ ਅਸੀਂ ਲੜਦੇ ਹਾਂ, ਨਾ ਕਿ ਅਸੀਂ ਗੈਂਗਸਟਰਾਂ ਲਈ ਜਾਂ ਲੱਖਾਂ ਲੋਕ ਜਿਹੜੇ ਪੋਲਿਟਿਕਸ ਆ।
ਹਾਂ ਹੂੰ ਹੂੰ
ਇਹ ਤੁਹਾਨੂੰ ਨਖੇੜਾ ਕਰਨਾ ਪਊ ਨਾ ਕਿਤੇ, ਉਹ ਨਖੇੜਾ ਹੀ ਨਹੀਂ ਕਰ ਰਹੇ।
ਪਰ ਜੇ ਥੋੜਾ ਜਿਹਾ ਤੁਸੀਂ
ਹਰ ਕਿਸਾਨੀ ਕਿਸਾਨੀ ਕਿਸਾਨੀ, ਉਹ ਜਿਹੜੀ ਹੁਣ ਫੰਡਿੰਗ ਆਉਣ ਲੱਗ ਗਈ ਕਰੋੜਾਂ ਰੁਪਈਆਂ ਦੀ, ਉਹ ਉਹਦੇ ਮੂੰਹ ਨੂੰ ਖੂਨ ਲੱਗ ਗਿਆ।
ਹਾਂ ਹੂੰ
ਲੱਗਾ ਸਾਨੂੰ ਕੀ, ਪਿੰਡਾਂ 'ਚ ਗੱਡੀਆਂ ਬਣਾ ਲਈਆਂ, ਹੋਰ ਬਣਾ ਲਈਆਂ,
ਨਹੀਂ, ਤੁਹਾਨੂੰ ਇਹ ਲੱਗਦਾ ਜਥੇਬੰਦੀਆਂ?
ਸਾਰਾ ਸਾਰਾ ਵਰਗ ਡਰਨ ਲੱਗ ਗਏ। ਜਿਹੜਾ ਮਤਲਬ ਹੁਣ ਹਰ ਜੱਟ ਦੇ ਘਰ 'ਚ ਤਿੰਨ ਤਿੰਨ ਚਾਰ ਚਾਰ ਗੱਡੀਆਂ ਖੜੀਆਂ, ਹਰ ਇੱਕ ਨੇ ਕਾਰਡ ਬਣਾ ਲਏ, ਟੋਲ ਪਲਾਜ਼ਾ ਜਾਂਦਾ ਮੂਹਰੇ ਕੀਤਾ ਲੰਘ ਜਾਓ ਵੀ।
ਹਾਂ,
ਇਹ ਵੀ ਇੱਕ ਕਿਸਮ ਦਾ
ਨਹੀਂ, ਤੁਹਾਨੂੰ ਲੱਗਦਾ ਵੀ ਜਥੇਬੰਦੀਆਂ ਰੋਂਗ ਟਰੈਕ ਤੇ ਨੇ? ਤੁਸੀਂ
ਬਿਲਕੁਲ ਰੋਂਗ ਟਰੈਕ ਤੇ ਜਥੇਬੰਦੀਆਂ, ਖਾਸ ਕਰਕੇ ਮੈਂ ਕਹਿੰਦਾ ਜਿਹੜੀਆਂ ਜ਼ਗੀਰਦਾਰਾਂ ਦੀਆਂ, ਜਿਵੇਂ ਲੱਖੋਵਾਲ ਬਣੀ, ਰਾਜੇਵਾਲ ਬਣੀ ਜਾਂ ਨਾਨ ਪੋਲੀਟੀਕਲ ਕਹਿੰਦੇ ਆ, ਉਹ ਕਰ ਸਕਦੀਆਂ ਧਨੀ ਕਿਸਾਨ, ਉਹ 'ਚ ਸਾਰੇ ਕੁਛ ਹੀ ਆ ਸਕਦੇ ਆ, ਉਹ 'ਚ ਸਮਗਲਰ ਵੀ ਹੋਣਗੇ, ਉਹ 'ਚ ਸਾਰਾ।
ਨਹੀਂ, ਸਾਰੀਆਂ ਦਾ ਨਹੀਂ ਹੋਣਗੀਆਂ। ਹਾਂ ਹਾਂ ਹਾਂ, ਹੂੰ
ਪਰ ਜਿਹੜੀਆਂ ਆਪਦਾ ਇਹ ਲੈ ਕੇ ਚੱਲਦੀਆਂ ਨੇ ਮਾਰਕਸਵਾਦ, ਲੈਨਵਾਦ, ਮਾਓਵਾਦ ਨੂੰ, ਵੀ ਅਸੀਂ ਤਾਂ ਰਾਹ ਦਸੇਰਾ ਸਾਡਾ ਇਹ ਆ, ਉਹਦੇ ਰਾਹੀਂ ਜਿਹੜਾ ਕਿਸਾਨੀ ਆ ਉਹ ਹੁਣ ਵੀ ਅਸੀਂ ਰੈਵੋਲੂਸ਼ਨ ਕਰਨਾ, ਕਿਸਾਨੀ ਸਾਡਾ ਇੱਕ ਫਰੰਟਲ ਵਿੰਗ ਆ, ਉਹਨਾਂ ਨੂੰ ਘੱਟੋ ਘੱਟ ਇਹ ਲੈ ਕੇ ਲੈਣਾ ਚਾਹੀਦਾ ਵੀ ਨਹੀਂ ਸਾਡੇ ਲਈ ਜਿਹੜੀ ਕਿਸਾਨੀ ਆ, ਪਹਿਲੀ ਗੱਲ ਤਾਂ ਕਿਸਾਨ ਇਹ ਆ ਜਿਹੜਾ ਇਹ ਪੰਜਾਬ ਦਾ ਪੋਲੀਟੀਕਲ ਰੂਲਰ ਵੀ ਆ, ਪੰਜਾਬ ਦਾ ਸੋਸ਼ਲ ਰੂਲਰ ਵੀ ਆ, ਰਾਜ ਵੀ ਇਹਦਾ ਗਾ।
ਹੂੰ ਹੂੰ ਹੂੰ
ਸਾਰੇ ਗੀਤ ਕਿਹਦੇ ਚੱਲਦੇ ਨੇ?
ਹੂੰ ਹੂੰ
ਉਹ ਜੱਟ ਦੇ ਚੱਲਦੇ ਨੇ। ਪਹਿਲੀ ਗੱਲ ਤਾਂ ਸਾਨੂੰ ਇਹ ਪੇਸ਼ ਕਰਕੇ ਦੱਸਣਾ ਵੀ ਜੱਟ ਤੇ ਕਿਸਾਨ 'ਚ ਫਰਕ ਕੀ ਆ।
ਹੂੰ
ਕਈ ਸਾਨੂੰ ਹੁਣ ਕਹਿੰਦੇ ਸੀ ਜਦੋਂ ਅਸੀਂ ਕੱਚੇ ਸੀਗੇ, ਲਓ ਜੀ ਕਿਸਾਨ ਸਾਰੇ ਹੀ ਆ ਜਾਂਦੇ, ਇਹ 'ਚ ਬ੍ਰਾਹਮਣ ਵੀ ਨੇ, ਇਹ 'ਚ ਉਹ ਵੀ ਆ। ਸਾਨੂੰ ਅੰਕੜੇ ਜਦੋਂ ਦੇਖੀ ਅਸੀਂ ਵੀ ਉਹਨਾਂ ਕੋਲ ਤਾਂ ਪੰਜਾਬ ਦੇ ਵਿੱਚ ਜਿਹੜੀ ਜੱਟ ਵਰਗ ਦੀ ਆਬਾਦੀ ਆ, ਉਹਦੀ ਆਬਾਦੀ 25-26% ਦੱਸੀ ਜਾਂਦੀ ਆ।
ਹੂੰ ਹੂੰ
ਉਹ ਵੀ ਇੰਦਰਜੀਤ ਜੇਜੀ ਕਹਿੰਦਾ ਆਪਣੀ ਕਿਤਾਬ ਜਿਹੜੀ ਕਿਸਾਨੀ ਕਰਜ਼ਿਆਂ ਬਾਰੇ ਲਿਖੀ ਆ ਉਹਨੇ, ਉਹਦੀ 75% ਆਬਾਦੀ ਦੂਜੀ ਆ, ਜਿਹਦੇ 'ਚ ਦਲਿਤ ਵਰਗ ਵੀ ਆ, ਜਿਹਦੇ 'ਚ ਨਾਈ ਵੀ ਆ, ਸੀਂਬੇ ਵੀ ਆ, ਲੋਹਾਰ ਵੀ ਆ, ਤਰਖਾਣ ਵੀ ਆ, ਖੱਤਰੀ ਵੀ ਆ, ਰੋੜੇ ਵੀ ਆ, ਬਾਹਮਣ ਵੀ ਆ, ਬਾਣੀਏ ਵੀ ਨੇ।
ਹੂੰ ਹੂੰ ਹੂੰ
ਉਹ 75% ਆਬਾਦੀ ਆ। 25% ਆਬਾਦੀ, 26% ਕੋਲ ਤਾਂ ਹੈਗੀ 80% ਦੀ ਜ਼ਮੀਨ, ਤੇ ਜਿਹੜੀ ਬਾਕੀ ਬਚਦੀ 20% ਜ਼ਮੀਨ ਆ, ਉਹ 75% ਆਬਾਦੀ ਕੋਲ ਆ।
ਹੂੰ
ਉਹ ਕਿਸਾਨ ਕਿਵੇਂ ਬਣ ਗਈ ਬਈ?
ਹੂੰ
ਉਹਨੂੰ ਕਿਸਾਨ ਕਿਵੇਂ ਕਹਿ ਦੋਗੇ? ਉਹਨੂੰ ਕਿੰਨੇ ਕਿੰਨੇ ਪਰਸੈਂਟ ਆਈ? ਹੁਣ ਤਾਂ ਇੰਨੇ ਇੰਨਾ ਉਹਨੂੰ ਪੋਟੇ ਪੋਟੇ ਜਿੰਨੀ ਆਉਂਦੀ ਆ 75% ਆਬਾਦੀ ਨੂੰ,
ਹੂੰ ਹੂੰ। ਤੁਸੀਂ ਧਨਾਟ ਕਿਸਾਨ ਕਿਹਨੂੰ ਮੰਨਦੇ ਹੋ ਤੁਸੀਂ?
ਠੀਕ ਹੈ ਨਹੀਂ? ਤੇ ਇਸ ਕਰਕੇ ਇਹਦੇ ਵਿੱਚੋਂ ਤਾਂ ਨਾ ਦੇਖੋ ਜਿਹੜਾ ਪੋਲਿਟਿਕਸ ਦੇ ਵਿੱਚ ਸਾਰਾ ਕੁਝ ਵੀ ਆ, ਉਹਦੇ ਤੁਹਾਨੂੰ ਜਿਹੜੀ ਖੱਬੇ ਪੱਖੀ ਕਾਮਰੇਡ ਆ ਉਹਨੂੰ ਦੇਖਣਾ ਪਊਗਾ ਭਾਈ ਆਹ ਜਿਹੜਾ ਹੈਗਾ 10 ਕਿੱਲੇ ਤੋਂ ਉੱਤੇ ਜਾਂ ਹੋਰ ਹੈਗਾ, ਜਿਹਦੇ ਸਾਰੇ ਕਾਰੋਬਾਰ ਵੀ ਆ, ਜਿਹਦੇ ਵਿਦੇਸ਼ਾਂ 'ਚ ਲਿੰਕ ਬਣ ਕੇ ਸਾਰਾ ਕੁਛ ਆ, ਉਹ ਕਿਸਾਨ ਆ, ਜੋ ਉਹਨੂੰ ਕੋਈ ਲੋੜ ਆ ਸਹੂਲਤ ਦੀ।
ਹਾਂ। ਹੂੰ।